ਇਹ ਮਾਧੋਪੁਰੀ ਪਚਵੰਜਾ ਲੱਖ ਦੀ ਲਾਗਤ ਦੇ ਨਾਲ ਇਹ ਗਲੀਆਂ ਤੇ ਕੰਮ ਦੇ ਪ੍ਰੋਜੈਕਟ ਲਈ ਅੱਜ ਇਹ ਉਦਘਾਟਨ ਕੀਤਾ ਗਿਆ। ਗੈਬੀ ਸ਼ਰਮਾ ਜੀ ਇਸ ਵਾਰਡ ਦੇ ਕੌਂਸਲਰ ਤੇ ਸਾਰੇ ਆਮ ਆਦਮੀ ਪਾਰਟੀ ਦੇ ਜਿੰਨੇ ਵੀ ਮੇਰੇ ਸੀਨੀਅਰ ਵਲੰਟੀਅਰ ਸਾਥੀ ਮੇਰੇ ਨਾਲ ਨੇ ਔਰ ਮੁਹੱਲਾ ਨਿਵਾਸੀ ਦੁਕਾਨਦਾਰ ਵੀਰ ਔਰ ਸਾਰਿਆਂ ਦੇ ਵੱਲੋਂ ਇਹ ਬਹੁਤ ਦੇਰ ਦੀ ਡਿਮਾਂਡ ਸੀ ਕਿ ਜਿਹੜੀਆਂ ਗਲੀਆਂ ਨੇ ਬਹੁਤ ਲੰਬੇ ਸਮੇਂ ਤੋਂ ਪੁਰਾਣੀਆਂ ਬਣੀਆਂ ਹੋਈਆਂ, ਹੁਣ ਬਹੁਤ ਖਸਤਾ ਹਾਲਤ ਦੇ ਵਿੱਚ ਸੀ। ਇਸ ਕਰਕੇ ਪਚਵੰਜਾ ਲੱਖ ਦੀ ਲਾਗਤ ਦੇ ਨਾਲ ਇਹ ਨਵਾਂ ਕੰਮ ਸਟਾਰਟ ਹੋਣ ਜਾ ਰਿਹਾ ਅੱਜ।
ਤਰਨਤਾਰਨ ਇਲੈਕਸ਼ਨ ਹੋ ਰਹੀ ਹੈ, ਕੀ ਕਹਿਣਾ ਚਾਹੋਗੇ?
ਦੇਖੋ, ਵਿਕਾਸ ਦੇ ਨਾਮ ਤੇ ਚਾਹੇ ਤਰਨਤਾਰਨ ਇਲੈਕਸ਼ਨ ਆ, ਚਾਹੇ ਦੋ ਹਜ਼ਾਰ ਸਤਾਈ ਦੇ ਆਉਣ ਵਾਲੇ ਇਲੈਕਸ਼ਨ ਨੇ, ਅਸੀਂ ਆਪਣੇ ਕੰਮ ਦੇ ਆਧਾਰ ਦੇ ਉੱਤੇ ਲੋਕਾਂ ਦੇ ਵਿੱਚ ਜਾਣਾ ਔਰ ਲੋਕਾਂ ਤੋਂ ਵੋਟਾਂ ਮੰਗਣੀਆਂ ਨੇ। ਲੋਕ ਅੱਜ ਕੱਲ੍ਹ ਬਹੁਤ ਸਮਝਦਾਰ ਹੋ ਗਏ। ਲੋਕਾਂ ਨੂੰ ਪਤਾ ਵਾ ਵੀ ਜਿਹੜੀ ਪਾਰਟੀ ਜੋ ਜੋ ਵਾਅਦੇ ਕੀਤੇ ਸੀ ਲੋਕਾਂ ਨਾਲ ਬਾਈ ਦੇ ਵਿੱਚ, ਉਹ ਇੱਕ ਇੱਕ ਵਾਅਦੇ ਨੂੰ ਪੂਰਾ ਕਰ ਰਹੇ ਆ ਔਰ ਸਾਰੇ ਵਾਅਦੇ ਪੂਰੇ ਕਰਕੇ ਦੋ ਹਜ਼ਾਰ ਸਤਾਈ 'ਚ ਵੀ ਜਾਣਾ। ਔਰ ਤਰਨਤਾਰਨ ਜਿਹੜਾ ਵਾ ਕੱਲ੍ਹ ਵੋਟਾਂ ਪੈਣ ਜਾ ਰਹੀਆਂ, ਬਹੁਤ ਵੱਡੀ ਗਿਣਤੀ ਦੀ ਵੋਟਾਂ ਦੇ ਨਾਲ ਉੱਥੋਂ ਜਿੱਤ ਪ੍ਰਾਪਤ ਹੋਊਗੀ।
ਅੱਛਾ ਐਮ ਐਲ ਏ ਸਾਹਿਬ, ਗੱਲ ਕਰੀਏ ਜਿਹੜੀਆਂ ਰੋਡ ਤਾਂ ਬਣ ਜਾਂਦੀਆਂ, ਪਰ ਲੋਕ ਆਪਣੇ ਇਲਾ ਆਪਣੇ ਘਰ ਦਾ ਕੰਮ ਕਰਾਉਣ ਦੇ ਲਈ ਰੋਡ ਪੱਟ ਦਿੰਦੇ ਆ ਸਰ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਦੇਖੋ, ਗੱਲ ਸੁਣੋ, ਇਹ ਤਾਂ ਸਮਝਦਾਰੀ ਚਾਹੀਦੀ ਹੈ ਲੋਕਾਂ ਨੂੰ। ਹੁਣ ਅੱਜ ਜੇ ਹੁਣ ਮੈਨੂੰ ਕਹਿ ਦੂਗੇ ਵੀ ਇੱਕ ਦਿਨ ਲੇਟ ਕਰ ਲਓ, ਅਸੀਂ ਆਪਣਾ ਪਾਣੀ ਵਾਲਾ ਪੈਪ ਪਾਉਣਾ, ਮੈਂ ਉਹ ਲੇਟ ਕਰਾ ਸਕਦਾ। ਹੁਣ ਜੇ ਲੋਕ ਬਣੀ ਹੋਈ ਦੇ ਉੱਤੇ ਪੱਟ ਦੇਣ, ਫਿਰ ਇਹ ਤਾਂ ਉਹਨਾਂ ਦੀ ਸਮਝਦਾਰੀ ਜਾਂ ਉਹਨਾਂ ਦੇ ਦਿਮਾਗ ਦੀ ਗੱਲ ਆ। ਇਹ ਮੈਂ ਇਹਦੇ ਵਿੱਚ ਕੁਛ ਨਹੀਂ, ਨਾ ਤੁਸੀਂ ਕਰ ਸਕਦੇ ਹੋ ਨਾ ਮੈਂ ਕਰ ਸਕਦਾ। ਦੇਖੋ, ਜਦੋਂ ਕੋਈ ਕਿਸੇ ਨੇ ਕੋਈ ਸਵਾਰਨਾ ਹੁੰਦਾ, ਆਪਾਂ ਬਾਹਰਲੇ ਮੁਲਕ ਇੱਕ ਦਿਨ ਜਾ ਆਉਂਦੇ ਹਾਂ, ਆ ਕੇ ਬੜੀਆਂ ਬੜੀਆਂ ਉਦਾਹਰਨਾਂ ਦੇਣ ਲੱਗ ਪੈਂਦੇ ਹਾਂ, ਓਏ ਹੋਏ ਉੱਥੇ ਐਦਾਂ, ਓਏ ਹੋਏ ਉੱਥੇ ਇੱਦਾਂ। ਉਹ ਲੋਕ ਹੀ ਸਵਾਰਦੇ ਆ, ਉਹ ਉੱਪਰੋਂ ਕੋਈ ਆ ਕੇ ਰੱਬ ਤਾਂ ਸਵਾਰਦਾ ਨਹੀਂ। ਲੋਕਾਂ ਦੇ ਵਿੱਚ ਸਮਝਦਾਰੀ ਚਾਹੀਦੀ ਆ, ਸਫਾਈ ਵੀ ਪੂਰੀ ਰਹਿੰਦੀ ਆ ਔਰ ਲੋਕ ਜੇ ਸੜਕ ਨਾ ਪੱਟਣ ਤਾਂ ਲੰਬੀ ਵੀ ਚੱਲੇ। ਇਸ ਕਰਕੇ ਲੋਕਾਂ ਨੂੰ ਆਪ ਸਮਝਦਾਰੀ ਚਾਹੀਦੀ ਆ। ਇਹ ਇਸ ਵਾਰਡ ਦੇ ਲੋਕ ਬਹੁਤ ਸਮਝਦਾਰ ਆ ਔਰ ਆਪਣੀ ਸਮਝਦਾਰੀ ਨਾਲ ਹੀ ਕੰਮ ਕਰੂਗੇ।
ਨਾਮ ਡਾਕਟਰ ਲਾਲ ਸਿੰਘ ਸਿੱਧੂ ਹੈ ਜੀ। ਦੇਖੋ ਜੀ, ਪਿਛਲੇ ਕਾਫੀ ਲੰਬੇ ਸਮੇਂ ਤੋਂ ਇਲਾਕੇ ਦੀ ਮੰਗ ਸੀ, ਕਾਫੀ ਲੰਬੇ ਸਮੇਂ ਤੋਂ ਇਹ ਸੜਕ ਦਾ ਪੈਂਡਿੰਗ ਪਿਆ ਸੀ ਕੰਮ। ਆਹ ਸਾਡੇ ਅਸ਼ੋਕ ਪਰਾਸ਼ਰ ਪੱਪੀ ਜੀ ਨੇ, ਪ੍ਰਦੀਪ ਸ਼ਰਮਾ ਗੈਬੀ ਜੀ ਦੇ ਆ ਸਦਕਾ ਅਜੇ ਕੰਮ ਸ਼ੁਰੂ ਹੋ ਗਿਆ। ਉਹ ਇਲਾਕੇ 'ਚ ਉਤਸ਼ਾਹ ਵਾ, ਕਿਉਂਕਿ ਇਹ ਕੰਮ ਕਰਾਉਂਦੇ ਨੇ। ਜਿਹੜਾ ਬੰਦਾ ਕੰਮ ਕਰਾਊਗਾ ਔਰ ਸਾਰਾ ਹੀ ਇਲਾਕਾ ਉਹਨਾਂ ਦੇ ਨਾਲ ਚੱਲੇਗਾ।